ਪੂਰੀ ਦੁਨੀਆ 'ਚ ਜੇ ਕਿਸੇ ਦੇਸ਼ ਦੇ ਰੂਲ ਸਖਤ ਹੈਗੇ ਆ ਤੇ ਉਹ ਹੈਗਾ ਸਾਊਦੀ ਅਰਬ। ਸੱਭ ਤੋਂ ਜ਼ਿਆਦਾ ਮੌਤ ਦੀ ਸਜ਼ਾ ਜਿਹੜੀ ਉਹ ਸਾਊਦੀ ਅਰਬ 'ਚ ਦਿੱਤੀ ਜਾਂਦੀ ਆ। ਤੇ ਜੇ ਕਿਸੇ ਕੋਲ ਗਲਤੀ ਨਾਲ ਕੋਈ ਕਤਲ ਵੀ ਹੋ ਜੇ ਤੇ ਉਹਦੀ ਸਜ਼ਾ ਵੀ ਕਤਲ ਦੀ ਸਜ਼ਾ ਮੌਤ ਹੀ ਆ, ਤੇ ਸਾਰਿਆਂ ਦੇ ਸਾਹਮਣੇ ਖੜ੍ਹਾ ਕੇ ਉਹਦਾ ਜਿਹੜਾ ਸਿਰ ਕਲਮ ਕਰ ਦਿੱਤਾ ਜਾਂਦਾ ਵਾ। ਤੇ ਪਿਛਲੇ ਸਾਲ ਦਾ ਜਿਹੜਾ ਰਿਕਾਰਡ ਸਾਹਮਣੇ ਆਇਆ ਵਾ ਕਿ ਸਾਊਦੀ ਅਰਬ ਨੇ 345 ਲੋਕਾਂ ਨੂੰ ਮੌਤ ਦੀ ਸਜ਼ਾ ਸੁਣਾਈ ਆ, ਜਿਹੜੀ ਕਿ ਮੈਨੂੰ ਲੱਗਦਾ ਪੂਰੀ ਦੁਨੀਆ ਦੇ ਵਿੱਚ ਕਿਤੇ ਕਿਸੇ ਕੰਟਰੀ ਵਿੱਚ ਇੰਨੀ ਸਜ਼ਾ, ਮੌਤ ਦੀ ਸਜ਼ਾ ਨਹੀਂ ਦਿੱਤੀ ਗਈ ਹੋਣੀ ਕਿਸੇ। ਤੇ 345 ਲੋਕਾਂ ਜਿਹੜੀ ਮੌਤ ਦੀ ਸਜ਼ਾ ਦਿੱਤੀ ਗਈ ਆ। ਇਹਦੇ ਵਿੱਚ ਜ਼ਿਆਦਾਤਰ ਨਸ਼ਾ ਵੇਚਣ ਵਾਲੇ, ਨਸ਼ਾ ਤਸਕਰ ਸੀ, ਕਿਉਂਕਿ ਜਿਹੜੇ ਉੱਧਰ ਦੇ ਲੋਕ ਆ ਉਹ ਨਸ਼ੇ ਨੂੰ ਬਹੁਤ ਮਾੜਾ ਸਮਝਦੇ ਆ, ਜਿੱਦਾਂ ਹੀਰੋਇਨ ਹੋ ਗਈ, ਕੋਕੇਨ ਹੋ ਗਈ, ਤੇ ਸੱਭ ਤੋਂ ਜ਼ਿਆਦਾ ਨਸ਼ੇ ਵੇਚਣ ਵਾਲੇ ਹੀ ਇਹਦੇ ਵਿੱਚ ਸ਼ਾਮਲ ਸੀ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਆ। ਤੇ ਥੋੜ੍ਹੇ ਟਾਈਮ ਪਹਿਲਾਂ ਇੱਕ ਵੀਡੀਓ ਵੀ ਆਈ ਸੀ, ਇੱਕ ਮੁੰਡਾ ਸੀ ਸਾਊਦੀ ਅਰਬ ਦਾ ਰਹਿਣ ਵਾਲਾ ਸੀ, ਉਹਦੇ ਕੋਲ ਆਪਣੇ ਯਾਰ ਦੋਸਤ ਦਾ ਕਤਲ ਹੋ ਗਿਆ। ਜਿਹੜੀ ਉੱਥੋਂ ਦੀ ਅਦਾਲਤ ਨੇ ਉਹਨੂੰ ਵੀ ਮੌਤ ਦੀ ਹੀ ਸਜ਼ਾ ਦਿੱਤੀ ਕਿ ਇਹਦਾ ਵੀ ਸਿਰ ਕਲਮ ਕਰਕੇ ਇਹਨੂੰ ਮੌਤ ਦੀ ਸਜ਼ਾ ਦਿਓ। ਉਹਦੇ ਘਰ ਵਾਲਿਆਂ ਨੇ ਬੜੀਆਂ ਮਿੰਨਤਾਂ ਤਰਲੇ ਕੀਤੇ, ਪੈਸੇ ਲੈ ਲਓ, ਬੜਾ ਕੁਛ ਦਿੱਤਾ, ਪਰ ਮਤਲਬ ਉਹਦੀ ਸਜ਼ਾ ਜਿਹੜੀ ਨਹੀਂ ਟਲੀ ਤੇ ਆਖਰਕਾਰ ਜਿਹੜੀ ਉਹਦਾ ਮਤਲਬ ਸਿਰ ਕਲਮ ਕਰ ਦਿੱਤਾ ਗਿਆ।